ਤੇ ਚਾਰਾਂ ਦਿਨਾਂ ਦਾ vlog। Hello my YouTube family, ਤੇ ਕਿੱਦਾਂ ਸਾਰੇ ਠੀਕ ਹੋ? I hope ਤੁਸੀਂ ਠੀਕ ਹੀ ਹੋਵੋਗੇ ਤੇ ਮਹਾਰਾਜ ਤੁਹਾਨੂੰ ਠੀਕ ਹੀ ਰੱਖੇ ਸਾਰਿਆਂ ਨੂੰ। ਤੇ ਅੱਜ ਤੋਂ ਸਾਡੇ ਝੋਨੇ ਦੇ ਬਲੌਗ ਹੀ ਆਉਣਗੇ ਦੋਸਤੋ, ਤੇ ਸਾਰੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਇੱਦਾਂ ਦੀਆਂ ਵੀਡੀਓ। ਇੱਥੇ ਮੈਂ ਤੇ ਮੇਰੀ ਭੈਣ ਲੱਗੇ ਸੀ ਪਨੀਰ ਪੱਟਣ ਤੇ ਸਾਨੂੰ ਪੈ ਗਿਆ ਸ਼ਾਮਾਂ, ਰਾਤ ਨੂੰ ਹੋ ਗਈ ਕਿਉਂਕਿ ਪਨੀਰੀ ਵਾਹਵਾ ਪੱਟਣੀ ਸੀ ਡੇਢ ਕਿੱਲੇ ਦੀ। ਅਸੀਂ ਫਿਰ ਪੱਟੀ ਪਨੀਰੀ, ਇਹ ਵੀ ਲੱਗੇ ਪਏ ਸੀ ਹੈਗੇ ਜੀ, ਮੇਰੀਆਂ ਭੈਣਾਂ ਸੀ, ਮੇਰਾ ਭਾਂਜਾ ਸੀ। ਫਿਰ ਪੱਟੀ ਪਨੀਰੀ, ਵੇਖੋ ਕਿੰਨਾ ਹਨੇਰਾ ਹੋ ਗਿਆ, ਬਾਬਾ ਬੋਲੀ ਜਾਂਦਾ, ਪਾਠ ਕਰੀ ਜਾਂਦਾ ਸੀ। ਤੇ ਚਲੋ ਚੱਲਦੇ ਹਾਂ ਘਰੇ, ਪਨੀਰੀ ਅਸੀਂ ਪੱਟ ਲਈ।
ਚੱਲਦੇ ਆ ਘਰੇ। ਸਾਥੀ ਉਹ ਬੈਠੇ ਆ, ਉਹ ਵੀ ਆਉਂਦੇ ਹੁਣ। ਚਲੋ ਚੱਲ ਗਏ।
ਅਸੀਂ ਪਹੁੰਚ ਗਏ ਘਰੇ ਤੇ ਅਸੀਂ ਹੁਣ ਰੋਟੀ ਪਾਣੀ ਕਰਕੇ ਪੈ ਗਏ। ਤੇ ਹੋਰ ਸੁਬਾਹ ਦਾ ਵਲੋਗ, ਤੇ ਸੁਬਾਹ ਸੁਬਾਹ ਦਾ ਟਾਈਮ ਆ, ਮੈਂ ਗੁੰਨ ਲਿਆ ਸੀ ਆਟਾ ਤੇ ਆਟਾ ਗੁੰਨ ਕੇ ਪੇਟ ਕਰ ਦਿੱਤਾ ਤਵੀ ਤੇ ਰੋਟੀ ਬਣਾਉਣੀ ਸੀ।
ਅੱਡੋ ਅੱਡੀ ਕੰਮ ਲੱਗੇ ਸਾਰੇ।
ਮੇਰੀਆਂ ਭੈਣਾਂ ਅੱਡੋ ਅੱਡੀ ਕੰਮੇ ਲੱਗੀਆਂ ਸੀ।
ਸਹੀ ਚੱਲੇ ਝੋਨਾ ਲਾਉਣ ਅੱਜ ਲੇਟ ਆ, ਪਨੀਰੀ ਪੱਟਣ ਹੀ ਜਾਣਾ, ਕੱਲ ਨੂੰ ਟਾਈਮ ਨਾਲ ਜਾਵਾਂਗੇ ਸੁਬਾਹ ਸੁਬਾਹ।
ਫਿਰ ਅਸੀਂ ਤੁਰ ਪਏ ਤਿਆਰ ਹੋ ਕੇ।
ਅੱਜ ਤਾਂ ਫਿਲਹਾਲ ਪਨੀਰੀ ਪੱਟਾਂਗੇ ਤੇ ਕੱਲ ਨੂੰ ਲਾਵਾਂਗੇ ਝੋਨਾ। ਤੇ ਨਹਾ ਕੇ ਹੋ ਗਏ ਤਿਆਰ, ਜੁੰਡੇ ਵਾਹੇ ਨਹੀਂ। ਬਣੇ ਰਹੋ ਬਲੌਗ ਦੇ ਨਾਲ ਤੇ ਬਲੌਗ ਆਊਗਾ ਹੁਣ ਝੋਨੇ ਵਾਲਾ ਹੀ। ਤੇ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਅਸੀਂ ਪੀਤਾ ਜਲ ਜੀਰਾ ਲਿਆ ਕੇ, ਫਿਰ ਉੱਥੇ ਪਨੀਰੀ ਪੱਟਦਿਆਂ ਨੇ ਦੇਖੋ ਲਿਆਂਦਾ ਸੀ ਇਹਨਾਂ ਨੇ। ਫਿਰ ਅਸੀਂ ਘਰੇ ਜਾ ਕੇ ਕੀਤੀ ਰੈਸਟ ਤੇ ਰੈਸਟ ਕਰਕੇ ਫਿਰ ਸੁਬਾਹ ਦਾ ਬਲੌਗ ਫੇਰ ਆ ਜਾਊਗਾ, ਕਿਉਂਕਿ ਤਿੰਨਾਂ ਦਿਨਾਂ ਦਾ ਬਲੌਗ ਮੈਂ ਇੱਕ ਵਾਰੀ ਐਡਿਟ ਕਰ। ਇਹ ਆ ਸੁਬਾਹ ਸੁਬਾਹ ਦਾ ਟਾਈਮ, ਹਜੇ ਤਾਂ ਮੈਨੂੰ ਖਿਆਲ ਨਾਲ ਪੰਜ ਹੀ ਵੱਜਦੇ ਫਿਰਦੇ ਆ। ਚਾਹ ਪੀ ਲਈ ਅਸੀਂ। ਇੱਧਰ ਮੇਰੀ ਭੈਣ ਵੀ ਉੱਠ ਖੜੀ ਸੀ, ਬੱਚੇ ਉੱਠ ਖੜੇ, ਹੁਣ ਅਸੀਂ ਜਾਵਾਂਗੇ ਤਿਆਰ ਹੋ ਕੇ। ਅਸੀਂ ਗਏ ਹਾਂ ਪਹੁੰਚ ਝੋਨੇ ਵੱਢ ਕੋਲੇ ਤੇ ਹੁਣ ਅਸੀਂ ਲਾਵਾਂਗੇ ਝੋਨਾ।
ਪਾਰਟੀ ਤਿਆਰ ਆ ਸੁਬਾਹ ਸੁਬਾਹ। ਦੇਖੋ ਸੂਰਜ ਹਜੇ ਚੱਲਦਾ ਪਿਆ,
ਦੇਖੋ ਸੂਰਜ ਹਜੇ
ਚੜਦਾ।
ਤੇ ਅੱਜ ਦਾ ਬਲੌਗ ਕਿੱਦਾਂ ਦਾ ਲੱਗਾ ਕਮੈਂਟ ਜ਼ਰੂਰ ਕਰਿਓ ਜੇ ਤੇ ਦੱਸਿਓ ਜੇ। ਤੇ ਹੁਣ ਝੋਨੇ ਹਲੇ ਹੀ ਬਲੌਗ ਆਉਣਗੇ ਤੇ ਹੁਣ ਅਸੀਂ ਸਟਾਰਟ ਕਰਾਂਗੇ ਵਾਹਿਗੁਰੂ ਦਾ ਨਾਮ ਲੈ ਕੇ ਝੋਨਾ ਲਾਉਣਾ।
ਜਮਾ ਸਤਿਆਨਾਸ਼ ਹੋ।
ਤੇ ਦੇਖੋ, ਤੇ ਅੱਗੇ ਮੇਰੀ ਪਾਈ ਸੀ ਵੀਡੀਓ ਤੇ ਉਹ ਰਹਿ ਗਿਆ, ਫਿਰ ਝੋਨਾ ਲਾਉਣ ਲੱਗ ਗਏ, ਮੁੜ ਕੇ ਵੀਡੀਓ ਵਿੱਚ ਰਹਿ ਗਈ ਤੇ ਬਾਅਦ ਵਿੱਚ ਅਸੀਂ ਪਾਈ ਸੀ ਵੀਡੀਓ। ਤੇ ਇੰਸਟਾਗ੍ਰਾਮ ਤੇ ਵੀ ਹੈਗੀ ਆ ਪ੍ਰੀਤ ਕੌਰ ਪਠਾਨ 'ਚ, ਦੇਖੋ ਵੀਡੀਓ। ਹੁਣ ਲਾਉਂਗੀ ਫਾਸਟ ਫਾਸਟ ਝੋਨਾ ਤੇ ਤੁਸੀਂ ਦੇਖੋ ਫਟਾਫਟ ਲਾਉਣੀ ਆ ਤੇ ਕਮੈਂਟ ਕਰਕੇ ਦੱਸਿਓ ਕਿੰਨੇ ਜ਼ਿਆਦਾ ਝੋਨਾ ਲਾਇਆ। ਮੈਂ ਮੈਂ ਹੀ ਲਾਉਂਦੀ ਹਾਂ ਆਬਵੀਅਸਲੀ। ਤੇ ਫਿਰ ਅਸੀਂ ਰੋਟੀ ਖਾਧੀ ਸੁਬਾਹ ਲਈ ਵੀ, ਮੇਰੀ ਭੈਣ ਕੰਮ ਨਿਬੇੜ ਕੇ ਲੈ ਆਈ ਸੀਗੀ। ਅਸੀਂ ਖਾਧੀ ਨੌ ਵਜੇ ਰੋਟੀ, ਨਹੀਂ ਸੋਰੀ ਦਸ ਵਜੇ, ਤੇ ਨਾਲ ਪਿਆਜ਼, ਅਚਾਰ, ਦਾਲ, ਚੌਲ, ਸਾਰਾ ਕੁਛ ਸੀਗਾ।
ਹੈਲੋ ਗਾਇਸ, ਮੰਮੀ ਆਈ ਸੀ, ਗਏ ਚਲੇ ਮਿਲ ਕੇ ਚਲਿਆਂ ਦੀ ਹੋ ਗਏ ਮੋਟਰਸਾਈਕਲ ਉਹਨਾਂ ਦਾ ਹੀ ਆ।
ਹੋਵੇ ਹੋਵੇ ਵਿਖਾ ਦੇ। ਨਾ ਪੁੱਠਾ ਕਰਕੇ ਨਹੀਂ ਵਿਖਾ।
ਤੇ ਅਸੀਂ ਹੁਣ ਝੋਨਾ ਲਾ ਲਿਆ, ਪਨੀਰੀ ਪੱਟਣ ਜਾਣਾ, ਪਨੀਰੀ ਪੱਟਣ ਆ ਗਏ ਆ ਹੁਣ ਘਰੇ।
ਹੋਰ ਚੋ ਪੱਟ ਲਓ ਤੇ ਬਾਕੀ ਲਾ ਲੈਣੀ।
ਪਨੀਰੀ ਥੋੜੀ ਜਿਹੀ ਥੁੜ ਗਈ ਸੀ, ਅਸੀਂ ਕਿਹਾ ਉਹ ਪੱਟ ਲਗੇ ਤੇ ਚਲੋ ਚੱਲਦੇ ਆ ਘਰੇ ਤੇ ਬਾਏ। ਤੇ ਅੱਜ ਦਾ ਬਲੌਗ ਇੱਥੋਂ ਤੱਕ ਹੀ ਹੋਊਗਾ।
ਇਹਨਾਂ ਦੀਆਂ ਦਸ ਕੀ ਚੁੱਕਣੀਆਂ, ਇਹਨਾਂ ਦੀਆਂ ਹੈ ਹੀ ਨਹੀਂ।
ਮਿਲਾਂਗੇ ਨੈਕਸਟ ਬਲੌਗ 'ਚ, ਮਿਲਣਗੇ ਝੋਨੇ ਵਾਲੇ ਬਲੌਗ ਹੀ। ਤੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਬਾਏ ਬਾਏ।